ਅੱਜ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਇਸ ਪਾਵਨ ਤੇ ਪਵਿੱਤਰ ਪਾਠਸ਼ਾਲਾ ਦੇ ਵਿੱਚ, ਪਾਵਨ ਪਵਿੱਤਰ ਕਲਾਸ ਦੇ ਵਿੱਚ ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਆਏ ਨੇ। ਤੇ ਮਹਾਰਾਜ ਜੀ ਫਰਮਾਉਂਦੇ ਨੇ, ਦਿਲੋਂ ਮੁਹੱਬਤ ਜਿਨ ਸਹੀ ਸੱਚੀਆਂ। ਸਤਸੰਗ ਜੀ ਬਹੁਤ ਘੱਟ ਲੋਕ ਨੇ ਕਿ ਭਾਈ ਜਿਨ੍ਹਾਂ ਦੇ ਦਿਲ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਸੱਚੀ ਮੁਹੱਬਤ ਹੈ। ਤੇ ਭਾਈ ਜਿਨ੍ਹਾਂ ਦੇ ਅੰਦਰ ਸੱਚੀ ਮੁਹੱਬਤ ਹੋਵੇ ਨਾ, ਸਤਸੰਗ ਜੋ ਸਾਰੇ ਵਚਨ ਮੰਨਦੇ ਨੇ। ਇਹ ਨਹੀਂ ਹੈ ਕਿ ਭਾਈ ਇਕੱਲੇ ਗੁਰੂ ਕਹਿਣਗੇ ਤੇ ਬਾਕੀ ਗੱਲ ਮੰਨਦੇ ਨਹੀਂ। ਸਤਸੰਗ ਜੀ ਸਾਰੀਆਂ ਗੱਲਾਂ। ਤੇ ਸੱਚੇ ਚੇਲੇ ਦੀ ਨਿਸ਼ਾਨੀ ਇਹੀ ਹੈ ਕਿ ਭਾਈ ਜੋ ਗੁਰੂ ਨੇ ਕਿਹਾ ਉਹ ਅਸੀਂ ਮੰਨਣਾ ਹੀ ਮੰਨਣਾ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਤੇ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ ਕਿ ਭਾਈ ਜਿਹੜਾ ਸੱਚੀ ਪ੍ਰੀਤ ਹੈ ਸਾਧ ਸੰਗਤ ਜੀ, ਜਿੱਥੇ ਸੱਚੀ ਪ੍ਰੀਤ ਹੋਵੇ ਉੱਥੇ ਕਰਮ ਕਾਂਡ ਦੀ ਕੋਈ ਸਥਾਨ ਨਹੀਂ ਹੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਿ ਭਾਈ ਜਿੱਥੇ ਸੱਚੀ ਪ੍ਰੀਤ ਹੋਵੇ, ਦੂਸਰਾ ਜੋ ਕਰਮ ਕਾਂਡ ਸਾਧ ਸੰਗਤ ਜੀ ਦਿਖਾਈ ਨਹੀਂ ਦਿੰਦਾ, ਸਿਰਫ ਗੁਰੂ ਦੇ ਵਚਨ ਦਿਖਾਈ ਦਿੰਦੇ ਨੇ। ਮਹਾਰਾਜ ਜੀ ਫਰਮਾ ਰਹੇ ਨੇ, ਦਿਲ ਹੈ ਮੁਹੱਬਤ ਜਿਨੀ ਸਹੀ ਸੱਚੀਆਂ, ਕਿ ਭਾਈ ਉਹਨਾਂ ਦੀ ਮੁਹੱਬਤ ਸੱਚੀ ਹੈ ਜੋ ਦਿਲੋਂ ਕਰਦੇ ਨੇ, ਦਿਖਾਵਾ ਨਹੀਂ ਸਾਧ ਸੰਗਤ ਜੀ। ਤੇ ਭਾਈ ਜਿੱਥੇ ਸੱਚੀ ਮੁਹੱਬਤ ਹੁੰਦੀ ਹੈ ਨਾ, ਉੱਥੇ ਫਿਰ ਦਿਖਾਵਾ ਨਹੀਂ ਹੁੰਦਾ। ਫਿਰ ਕੋਈ ਨਾਮ ਹੋਵੇ ਨਾ ਹੋਵੇ ਸਾਧ ਸੰਗਤ ਜੀ ਕੋਈ ਫਰਕ ਨਹੀਂ ਪੈਂਦਾ। ਜਿਵੇਂ ਕਿਸੇ ਨੇ ਬੜੇ ਪਿਆਰ ਨਾਲ ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਕੀਤੀ ਹੈ, ਜਿਵੇਂ ਬਾਬਾ ਸਾਹਿਬ ਨੇ ਕੀਤੀ ਨਾ ਸਾਧ ਸੰਗਤ ਜੀ। ਤੇ ਹੁਣ ਸਾਧ ਸੰਗਤ ਜੀ ਕੁਝ ਹੋਵੇ ਨਾ ਹੋਵੇ, ਮਹਾਰਾਜ ਜੀ ਫਰਮਾਉਂਦੇ ਨੇ ਕੋਈ ਨਾਮ ਲਵੇ ਨਾ ਲਵੇ, ਉਹਨੇ ਤਾਂ ਭਾਈ ਮਾਨਵਤਾ ਦੇ ਨਾਲ ਪਿਆਰ ਸੀ, ਉਹਨੇ ਤਾਂ ਸੇਵਾ ਕਰਤੀ, ਹੁਣ ਕੋਈ ਪੁੱਛੇ ਨਾ ਪੁੱਛੇ ਉਹਨੂੰ ਕੋਈ ਫਿਕਰ ਨਹੀਂ ਹੈ। ਸਾਧ ਸੰਗਤ ਜੀ ਜਿਨ੍ਹਾਂ ਦੀ ਆਪਣੇ ਗੁਰੂ ਨਾਲ ਸੱਚੀ ਮੁਹੱਬਤ ਹੈ, ਉਹ ਗੁਰੂ ਦੀ ਇੱਕ ਇੱਕ ਗੱਲ ਮੰਨਦੇ ਨੇ। ਜਿਵੇਂ ਗੁਰੂਆਂ ਨੇ ਕਿਹਾ ਸੋਹੰਗ ਸੋਹੰਗ ਉਚਾਰੀਐ ਅੰਮ੍ਰਿਤ ਵੇਲਾ ਗਿਆਨ, ਤੇ ਭਾਈ ਉਹ ਅੰਮ੍ਰਿਤ ਵੇਲੇ ਉੱਠਦੇ ਨੇ। ਤੇ ਬਹੁਤੇ ਲੋਕ ਕਹਿੰਦੇ ਨੇ ਕਿ ਭਾਈ ਸਾਡਾ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਹੈ। ਸਾਧ ਸੰਗਤ ਜੀ ਨਸ਼ੇ ਵੀ ਕਰਦੇ ਨੇ, ਕਰਮ ਕਾਂਡ ਵੀ ਕਰਦੇ ਨੇ ਸਾਧ ਸੰਗਤ ਜੀ, ਦਿਖਾਵਾ ਵੀ ਕਰਦੇ ਨੇ, ਨਿੰਦਾ ਚੁਗਲੀ ਸਾਰਾ ਕੁਝ ਕਰਦੇ ਨੇ। ਤੇ ਆਓ ਸਾਧ ਸੰਗਤ ਜੀ, ਅੱਜ ਪਹਿਲੀ ਹੀ ਪੰਕਤੀ ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਦੀ ਬੜੀ ਸੋਹਣੀ ਹੈ, ਬਹੁਤ ਪਾਵਨ ਪਵਿੱਤਰ ਹੈ। ਤੇ ਜੇ ਕਿਤੇ ਸਾਨੂੰ ਇੱਕ ਪੰਕਤੀ ਹੀ ਸਮਝ ਆ ਜਾਵੇ ਨਾ, ਦਿਲੈ ਮੁਹੱਬਤ ਜਿਨ ਸਹੀ ਸੱਚੀਆਂ, ਕਿ ਭਾਈ ਮੁਹੱਬਤ, ਸੇਵਾ ਤੇ ਸਾਧ ਸੰਗਤ ਜੀ ਜੋ ਸਿਮਰਨ ਹੈ ਨਾ ਉਹੀ ਸਫਲ ਹੈ ਜੋ ਦਿਲ ਨਾਲ ਕੀਤਾ ਜਾਵੇ। ਸਾਧ ਸੰਗਤ ਜੀ ਦਿਲੋਂ, ਜੋ ਦਿਲੋਂ ਹੁੰਦਾ ਹੈ।
ਨਹੀਂ ਤਾਂ ਸਾਧ ਸੰਗਤ ਜੀ ਬਾਕੀ ਸਭ ਦਿਖਾਵਾ ਹੈ। ਨੇ ਸਾਧ ਸੰਗਤ ਜੀ ਆਮ ਮਿਲ ਜਾਣਗੇ, ਸਾਰਾ ਸਾਲ ਗੁਰੂ ਦੀ ਕੋਈ ਬਾਣੀ ਨਹੀਂ ਪੜ੍ਹਨੀ, ਸਾਧ ਸੰਗਤ ਜੀ ਗੁਰੂ ਦਾ ਨਾਮ ਵੀ ਨਹੀਂ ਲੈਣਾ, ਤੇ ਸਾਰੇ ਉਹ ਕੰਮ ਕਰਨੇ ਜਿਨ੍ਹਾਂ ਤੋਂ ਸਾਨੂੰ ਗੁਰੂ ਜੀ ਰੋਕਦੇ ਨੇ। ਤੇ ਭਾਈ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆਉਂਦਾ ਉਦੋਂ ਸਾਧ ਸੰਗਤ ਜੀ ਜੈ ਗੁਰਦੇਵ ਧੰਨ ਗੁਰਦੇਵ। ਇਹ ਮੁਹੱਬਤ ਕੱਚੀ ਹੈ ਸਾਧ ਸੰਗਤ ਜੀ। ਸੱਚੀ ਮੁਹੱਬਤ ਉਹ ਹੈ ਕਿ ਭਾਈ ਹਰ ਸਵਾਸ ਸਵਾਸ ਗੁਰੂ ਦੇ ਵਚਨ ਮੰਨਣੇ ਨੇ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚੀਆਂ। ਤੇ ਭਾਈ ਉਹਨਾਂ ਲੋਕਾਂ ਦੀ ਜਿਹੜੀ ਪ੍ਰੀਤ ਕੱਚੀ ਹੈ ਸਾਧ ਸੰਗਤ ਜੀ, ਚਿਹਰੇ ਤੇ ਕੁਝ ਹੋਰ ਦਿਖਦੇ ਨੇ ਤੇ ਮਨ ਦੇ ਵਿੱਚ ਕੁਝ ਹੋਰ ਨੇ। ਇਹ ਸਤਿਗੁਰ ਬਾਬਾ ਫਰੀਦ ਮਹਾਰਾਜ ਜੀ ਫਰਮਾ ਰਹੇ ਨੇ, ਜਿਨ ਮਨ ਹੋਰ ਮੁਖ ਹੋਰ। ਸਾਧ ਸੰਗਤ ਜੀ ਮਨ 'ਚ ਕੁਝ ਹੋਰ ਚੱਲ ਰਿਹਾ ਹੈ, ਜ਼ਬਾਨ ਤੇ ਕੁਝ ਹੋਰ ਹੈ। ਤੇ ਸਾਧ ਸੰਗਤ ਜੀ ਆਪਾਂ ਮਨ ਤੇ ਜ਼ਬਾਨ ਨੂੰ ਜੇ ਇੱਕ ਕਰਨਾ ਹੈ ਤਾਂ ਭਾਈ ਗੁਰੂ ਵਾਲਾ ਬਣਨਾ ਪਵੇਗਾ। ਜੀਭਾ ਤਾਂ ਆਪਾਂ ਕਹਿ ਰਹੇ ਹਾਂ ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਧ ਸੰਗਤ ਜੀ ਨਿਰਭੈ ਦਾ ਨਾਰਾ ਲਾ ਰਹੇ ਨੇ, ਪਰ ਕਾਲੇ ਧਾਗੇ ਤੋਂ ਵੀ ਡਰਦੇ ਨੇ, ਜਾਦੂ ਟੋਣੇ ਤੋਂ ਵੀ ਡਰਦੇ ਨੇ, ਭੂਤ ਪ੍ਰੇਤ ਤੋਂ ਵੀ ਡਰਦੇ ਨੇ। ਸਾਧ ਸੰਗਤ ਜੀ ਸੋਚਣ ਵਾਲੀ ਗੱਲ ਹੈ। ਨਾਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬੜਾ ਸੋਹਣਾ ਜੈਕਾਰਾ ਲਾ ਰਹੇ ਨੇ। ਤੇ ਜੈਕਾਰਾ ਕੀ ਹੈ? ਜੋ ਬੋਲੇ ਸੋ ਨਿਰਭੈ। ਕਿ ਭਾਈ ਜੋ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਜੁੜੇਗਾ, ਉਹਨਾਂ ਦੇ ਵਚਨ ਪੜ੍ਹੇਗਾ, ਗੁਰਬਾਣੀ ਪੜ੍ਹੇਗਾ, ਉਹ ਨਿਰਭੈ ਰਹੇਗਾ। ਸਾਧ ਸੰਗਤ ਜੀ ਨਿਰਭੈ। ਤੇ ਪਰ ਹੋ ਕੀ ਰਿਹਾ? ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਮੰਨਣ ਵਾਲੇ ਕਰਮ ਕਾਂਡਾਂ ਤੋਂ ਡਰਦੇ ਨੇ, ਸ਼ਨੀਵਾਰ ਨੂੰ ਡਰਦੇ ਨੇ, ਮੰਗਲਵਾਰ ਤੋਂ ਵੀ ਡਰਦੇ ਨੇ। ਸਾਧ ਸੰਗਤ ਜੀ ਕੋਈ ਵੀਰਵਾਰ ਨੂੰ ਕੱਪੜੇ ਧੋਣ ਡਰਦਾ ਕਿ ਭਾਈ ਕੋਈ ਬੁਰਾ ਨਾ ਹੋ ਜਾਵੇ। ਸਾਧ ਸੰਗਤ ਜੀ ਨਹੁੰ ਵੀ ਕੱਟਣੇ ਹੋਣ ਨਾ ਹੱਥਾਂ ਦੇ, ਉਹ ਵੀ ਵਾਰ ਦੇਖ ਕੇ ਕੱਟੇ ਜਾਂਦੇ। ਨਾਲੇ ਕਹਿੰਦੇ ਨੇ ਭਾਈ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਨੇ। ਜਿਨ ਮਨ ਹੋਰ, ਸਾਧ ਸੰਗਤ ਜੀ ਮਨ 'ਚ ਕੁਝ ਹੋਰ ਹੈ ਤੇ ਮੁਖ ਦੇ ਵਿੱਚ ਭਾਈ ਕੁਝ ਹੋਰ ਹੈ, ਅੰਦਰ ਕੁਝ ਹੋਰ ਚੱਲ ਰਿਹਾ ਸਾਧ ਸੰਗਤ ਜੀ, ਬਾਹਰ ਕੁਝ ਹੋਰ ਹੈ। ਇਹ ਅੱਜ ਕੱਲ੍ਹ ਇਹੀ ਹੋ ਰਿਹਾ ਸਾਧ ਸੰਗਤ ਜੀ ਸਮਾਜ ਦੇ ਵਿੱਚ ਨਾ। ਤੇ ਅੱਜ ਕੱਲ੍ਹ ਤਾਂ ਸਾਧ ਸੰਗਤ ਜੀ ਬਹੁਤ ਕੁਝ ਚੱਲ ਰਿਹਾ। ਇਸ ਕਰਕੇ ਅੱਜ ਜੋ ਘਰ ਨੇ ਸਾਧ ਸੰਗਤ ਜੀ ਵਸ ਨਹੀਂ ਪਾ ਰਹੇ। ਅੱਜ ਕੱਲ੍ਹ ਜੋ ਇੰਨੇ ਜ਼ਿਆਦਾ ਤਲਾਕ ਹੋ ਰਹੇ ਨੇ, ਕਾਰਨ ਇਹੀ ਹੈ ਕਿ ਭਾਈ ਮਨ ਦੇ ਵਿੱਚ ਕੁਝ ਹੋਰ ਹੈ, ਮੁਖ ਦੇ ਵਿੱਚ ਕੁਝ ਹੋਰ ਹੈ। ਸਾਧ ਸੰਗਤ ਜੀ ਇੱਥੇ ਬਹੁਤੇ ਇਨਸਾਨ ਨੇ ਜੋ ਦੋ ਦੋ ਚਿਹਰੇ ਲੈ ਕੇ ਫਿਰਦੇ ਨੇ ਸਾਧ ਸੰਗਤ ਜੀ, ਦੋ ਦੋ। ਸਾਧ ਸੰਗਤ ਜੀ ਤੁਹਾਨੂੰ ਮਿਲਣਗੇ, ਤੁਹਾਡੇ ਅੱਗੇ ਤੁਹਾਡੇ ਹੋ ਜਾਣਗੇ, ਮੈਨੂੰ ਮਿਲਣਗੇ, ਮੇਰੇ ਅੱਗੇ ਮੇਰੇ ਹੋ ਜਾਣਗੇ। ਇੱਕ ਗੱਲ ਯਾਦ ਰੱਖਣਾ ਸਾਧ ਸੰਗਤ ਜੀ, ਜੋ ਤੁਹਾਡੇ ਅੱਗੇ ਕਿਸੇ ਹੋਰ ਦੀ ਬੁਰਾਈ ਕਰਦਾ ਨਾ, ਕਿਸੇ ਚੰਗੇ ਭਲੇ ਇਨਸਾਨ ਦੀ, ਤਾਂ ਸਮਝ ਲੈਣਾ ਸਾਧ ਸੰਗਤ ਜੀ ਉਹ ਤੁਹਾਡੀ ਬੁਰਾਈ ਵੀ ਕਿਸੇ ਹੋਰ ਅੱਗੇ ਕਰ ਸਕਦਾ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ। ਇਹ ਕੱਚੀਆਂ ਪ੍ਰੀਤਾਂ ਨੇ ਸਾਧ ਸੰਗਤ ਜੀ। ਸੱਚੀ ਪ੍ਰੀਤ ਵਾਲੇ ਦੇ ਮਨ 'ਚ ਕੀ ਹੁੰਦਾ? ਜੋ ਮਨ ਦੇ ਵਿੱਚ ਹੋਏਗਾ ਉਹ ਜ਼ਬਾਨ 'ਚ ਹੋਏਗਾ।
ਭਾਵੇਂ ਸਾਧ ਸੰਗਤ ਜੀ ਕਿਹੋ ਜਿਹਾ ਹੀ ਹੋਵੇ, ਭਾਈ ਉਹ ਗਲਤ ਨੂੰ ਗਲਤ ਕਹੇਗਾ ਤੇ ਸਾਧ ਸੰਗਤ ਜੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹੇਗਾ। ਇਹ ਨਹੀਂ ਹੈ ਕਿ ਭਾਈ ਚੰਗੇ ਭਲੇ ਬੰਦੇ ਨੂੰ ਬੇਈਮਾਨ ਕਹਿ ਦੇਗਾ ਤੇ ਬੇਈਮਾਨਾਂ ਨੂੰ ਸੱਚ ਕਹਿ ਦੇਗਾ। ਨਹੀਂ ਸਾਧ ਸੰਗਤ ਜੀ, ਸਤਸੰਗੀ ਇਨਸਾਨ ਦੋ ਚਿਹਰੇ ਰੱਖਦਾ ਹੀ ਨਹੀਂ ਹੈ, ਉਹ ਇੱਕੋ ਚਿਹਰਾ ਰੱਖੇਗਾ। ਹਾਂ, ਵੱਧ ਤੋਂ ਵੱਧ ਇਹ ਹੈ ਸਾਧ ਸੰਗਤ ਜੀ ਕਿ ਭਾਈ ਉਹ ਕਿਸੇ ਦੀ ਮਰਿਆਦਾ ਬਚਾਉਣ ਵਾਸਤੇ ਆਪਣੇ ਆਪ ਨੂੰ ਸਾਧ ਸੰਗਤ ਜੀ ਚੁੱਪ ਕਰ ਲਵੇਗਾ ਜਾਂ ਭਾਈ ਪਾਸੇ ਹੋ ਜਾਵੇਗਾ। ਸਾਧੂ ਸੰਤਾਂ ਨੇ ਵੀ ਕੀਤਾ ਸਾਧ ਸੰਗਤ ਜੀ, ਜਦੋਂ ਸੱਚ ਬੋਲਦੇ ਨੇ ਸਾਧ ਸੰਗਤ ਜੀ ਸੱਚ ਹੀ ਬੋਲਦੇ ਨੇ, ਪਰ ਜਦੋਂ ਪਤਾ ਹੋਵੇ ਕਿ ਭਾਈ ਸੱਚ ਬੋਲਣ ਨਾਲ ਕਿਸੇ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਤਾਂ ਸਾਧ ਸੰਗਤ ਜੀ ਜੋ ਸਾਧੂ ਹੈ ਸੰਤ ਇੱਕ ਮੌਕਾ ਵੀ ਦਿੰਦੇ ਨੇ, ਚਲੋ ਭਾਈ ਆਪਾਂ ਝੂਠ ਨਹੀਂ ਬੋਲਦੇ ਸਾਧ ਸੰਗਤ ਜੀ, ਨਾ ਸਾਧੂ ਨਾ ਸੰਤ ਨਾ ਸਤਸੰਗੀ, ਉਹ ਸਾਈਡ ਤੇ ਹੋ ਜਾਂਦੇ ਨੇ, ਚਲੋ ਭਾਈ ਇੱਕ ਮੌਕਾ ਹੋਰ ਦੇ ਦਿੰਦੇ ਹਾਂ। ਸਾਧ ਸੰਗਤ ਜੀ ਆਪਾਂ ਇਸ ਤਰ੍ਹਾਂ ਦਾ ਕੁਝ ਨਹੀਂ ਕਰਨਾ, ਆਪਾਂ ਜੋ ਗੁਰਬਾਣੀ 'ਚ ਲਿਖਿਆ ਸਾਧ ਸੰਗਤ ਜੋ ਗੱਲਾਂ ਮੰਨਣੀਆਂ ਨੇ, ਜੋ ਸਾਡੇ ਮਨ ਦੇ ਵਿੱਚ ਸਾਧ ਸੰਗਤ ਜੀ ਆਪਾਂ ਜ਼ੁਬਾਨ 'ਚ ਵੀ ਉਹੀ ਰੱਖਣਾ ਹੈ। ਤੇ ਹੋਏਗਾ ਕਿਵੇਂ? ਜਦੋਂ ਆਪਾਂ ਸੱਚੇ ਮਨ ਦੇ ਨਾਲ ਗੁਰੂ ਦੇ ਵਚਨ ਪੜਾਂਗੇ, ਗੁਰਾਂ ਦੇ ਵਚਨ ਮੰਨਾਂਗੇ। ਸਾਧ ਸੰਗਤ ਜੀ ਮਹਾਰਾਜ ਜੀ ਦੇ ਵਚਨ ਨੇ ਨਾ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ, ਕਿ ਭਾਈ ਜੋ ਮਨ ਦੇ ਨਾਲ ਸਾਧ ਸੰਗਤ ਜੀ ਮਨ ਦੇ ਵਿੱਚ ਜਿਨ੍ਹਾਂ ਦੇ ਗੁਰੂ ਦੇ ਵਚਨ ਹੋਣਗੇ, ਮਨ ਦੇ ਨਾਲ ਗੁਰੂਆਂ ਦੇ ਵਚਨ ਮੰਨਣਗੇ ਸਾਧ ਸੰਗਤ ਜੀ, ਉਹਨਾਂ ਦੀ ਪ੍ਰੀਤ ਪੱਕੀ ਹੋਵੇਗੀ ਤੇ ਭਾਈ ਉਹੀ ਪੂਰੇ ਸਾਧ ਸੰਗਤ ਜੀ ਪ੍ਰਮਾਤਮਾ ਦੇ ਆਸ਼ਿਕ ਹੋਣਗੇ। ਇਹ ਸਾਧ ਸੰਗਤ ਜੀ ਸੌਖਾ ਨਹੀਂ ਹੈ, ਉਸ ਪਰਮ ਪਿਤਾ ਪ੍ਰਮਾਤਮਾ ਦਾ ਜੋ ਆਸ਼ਿਕ ਬਣਨਾ ਸੌਖਾ ਨਹੀਂ ਹੈ, ਦੁਨੀਆ ਦੇ ਤਾਂ ਬਹੁਤੇ ਨੇ। ਇਹ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਸਾਧ ਸੰਗਤ ਜੀ, ਕੁਝ ਸ਼ਬਦ ਲਿਖੇ ਸੀ ਥੋੜੇ ਦਿਨ ਪਹਿਲਾਂ, ਇੱਥੇ ਇਸ਼ਕ ਕਮਾਣਾ ਸੌਖਾ ਨਹੀਂ, ਸਜਣਾ ਨੂੰ ਪਾਣਾ ਸੌਖਾ ਨਹੀਂ। ਇਹ ਸਾਧ ਸੰਗਤ ਜੀ ਸਰ ਤਲੀ ਤੇ ਰੱਖਣਾ ਪੈਂਦਾ ਏ, ਇਹ ਇਸ਼ਕ ਪਗਾਉਣਾ ਸੌਖਾ ਨਹੀਂ, ਉਹਦਾ ਹੋ ਜਾਣਾ ਸੌਖਾ ਨਹੀਂ। ਸਾਧ ਸੰਗਤ ਜੀ ਸੌਖਾ ਨਹੀਂ ਹੈ। ਗੁਰੂ ਦੇ ਵਚਨ ਮੰਨਣੇ ਸਾਧ ਸੰਗਤ ਜੀ ਉਹੀ ਬਣ ਸਕਦਾ ਹੈ ਕਿ ਭਾਈ ਜਿਹਦੇ ਮਨ ਦੇ ਵਿੱਚ ਸੱਚੀ ਪ੍ਰੀਤ ਹੋਵੇ, ਨਹੀਂ ਤਾਂ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਕੌਣ ਉੱਠੇਗਾ? ਅੱਜ ਕੱਲ੍ਹ ਤਾਂ ਜਿਨ੍ਹਾਂ ਕੋਲ ਫੋਨ ਰਾਤ ਨੂੰ ਸਾਧ ਸੰਗਤ ਜੀ 1-1 2-2 ਵਜੇ ਤੱਕ ਸੌਂਦੇ ਨੇ, ਤੇ ਦੇਰ ਰਾਤ ਨੂੰ ਸੌਣ ਵਾਲਾ ਸਾਧ ਸੰਗਤ ਜੀ ਸਵੇਰੇ ਕਿਵੇਂ ਉੱਠੇਗਾ? ਤੇ ਭਾਈ ਜਿਨ੍ਹਾਂ ਦੀ ਪ੍ਰੀਤ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਹੈ, ਉਹਨਾਂ ਨੂੰ ਫਿਕਰ ਹੁੰਦੀ ਹੈ ਕਿ ਭਾਈ ਮੈਂ ਟਾਈਮ ਸਿਰ ਸੋਵਾਂ, ਕਿਉਂਕਿ ਗੁਰੂ ਦੇ ਵਚਨ ਨੇ ਸੋਹੰਗ ਸਤਨਾਮ ਧਿਆਓ, ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ, ਸੋਹੰਗ ਸੋਹੰਗ ਉਚਾਰੀ ਅੰਮ੍ਰਿਤ ਵੇਲਾ। ਹੁਣ ਤਾਂ ਫਿਕਰ ਹੁੰਦੀ ਹੈ ਕਿ ਭਾਈ ਮੇਰੇ ਗੁਰੂ ਦੇ ਵਚਨ ਨੇ ਅੰਮ੍ਰਿਤ ਵੇਲਾ ਸੰਭਾਲਣਾ। ਸਾਧ ਸੰਗਤ ਜੀ ਜਿਨ੍ਹਾਂ ਦੀ ਪ੍ਰੀਤ ਸੱਚੀ ਹੈ ਉਹ ਕਰਮ ਕਾਂਡ ਸਭ ਛੱਡ ਦਿੰਦੇ ਨੇ। ਮਨ ਹੀ ਪੂਜਾ ਮਨ ਹੀ ਧੂਪ ਮਨ ਹੀ ਸਿਉ ਸਹਿਜ ਸਰੂਪ, ਕਿ ਭਾਈ ਮੇਰੇ ਗੁਰੂ ਦੇ ਵਚਨ ਨੇ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਕਿ ਭਾਈ ਮੇਰੇ ਗੁਰੂ ਦੇ ਵਚਨ ਨੇ, ਮੈਂ ਕੋਈ ਕਰਮ ਕਾਂਡ ਨਹੀਂ ਕਰਨਾ। ਹਰ ਸੋ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤਪਾਕ। ਉਹ ਦੂਜੇ ਦੀ ਪੂਜਾ ਕਰਦਾ ਹੀ ਨਹੀਂ, ਕਿਉਂਕਿ ਉਹਨੂੰ ਪਤਾ ਮੇਰੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ।
ਤੇ ਆਓ ਸਾਧ ਸੰਗਤ ਜੀ, ਸੱਚੀ ਜਿੱਥੇ ਮੁਹੱਬਤ ਹੋਏਗੀ ਉੱਥੇ ਗੁਰੂ ਦੇ ਵਚਨ ਵੀ ਮੰਨੇ ਜਾਣਗੇ। ਇਹ ਸਾਧ ਸੰਗਤ ਜੀ, ਜਿਨ੍ਹਾਂ ਦੀ ਮੁਹੱਬਤਾਂ ਸੱਚੀਆਂ ਨੇ ਨਾ ਗੁਰੂਆਂ ਨਾਲ, ਜੋ ਉਹਨਾਂ ਦੇ ਮਨ ਦੇ ਵਿੱਚ ਹੈ ਉਹੀ ਜ਼ਬਾਨ ਦੇ ਵਿੱਚ ਹੈ। ਇਹ ਸਾਧ ਸੰਗਤ ਜੀ, ਲੁਕਾਉਂਦਾ ਪਤਾ ਕੌਣ ਹੁੰਦਾ ਹੈ? ਮਤਲਬ ਮਨ ਦੇ ਵਿੱਚ ਕੁਝ ਹੋਰ ਹੋਵੇ, ਜ਼ਬਾਨ 'ਚ ਕੁਝ ਹੋਰ ਹੋਵੇ, ਲੁਕਾਉਂਦਾ ਪਤਾ ਕੌਣ ਹੈ ਸਾਧ ਸੰਗਤ ਜੀ? ਕਿ ਭਾਈ ਜਿਹਦੇ ਮਨ ਦੇ ਵਿੱਚ ਚੋਰ ਹੋਵੇ। ਸਾਧ ਸੰਗਤ ਜੀ, ਜਿਹਦੇ ਮਨ ਦੇ ਵਿੱਚ ਹੈ ਹੀ ਗੁਰੂ, ਗੁਰੂ ਦੇ ਵਚਨ, ਜਿਹਦੇ ਮਨ ਦੇ ਵਿੱਚ ਸੱਚ ਹੈ। ਮਹਾਰਾਜ ਜੀ ਕਹਿੰਦੇ ਨੇ ਨਾ, ਜਿੱਥੇ ਸਾਧ ਸੰਗਤ ਜੀ ਕਹਾਵਤ ਹੈ ਕਿ ਸਾਧ ਸੰਗਤ ਜੀ ਪੱਲੇ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨਾ। ਸਾਧ ਸੰਗਤ ਜੀ, ਸੱਚੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੁੰਦੀ। ਰਤੈ ਇਸ਼ਕ ਖੁਦਾਏ ਰੰਗ ਦੀਦਾਰ ਦੇ, ਵਿਸਰਿਆ ਜਿਨ ਨਾਮ ਤੇ ਹੁਏ ਪਾਰ ਥੀਏ। ਸਾਧ ਸੰਗਤ ਜੀ, ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੋ ਪ੍ਰਮਾਤਮਾ ਦੇ ਪਿਆਰ 'ਚ ਰੰਗੇ ਹੋਏ ਨੇ ਨਾ, ਰਤੈ ਇਸ਼ਕ ਖੁਦਾਏ ਰੰਗ ਦੀਦਾਰ ਦੇ, ਸਤਿਗੁਰ ਬਾਬਾ ਫਰੀਦ ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਜੋ ਪ੍ਰਮਾਤਮਾ ਦੇ ਪਿਆਰ 'ਚ ਰੰਗੇ ਹੋਏ ਨੇ ਸਾਧ ਸੰਗਤ ਜੀ, ਉਹ ਪ੍ਰਮਾਤਮਾ ਦੀ ਸਾਧ ਸੰਗਤ ਜੀ ਬਹੁਤ ਸੋਹਣੀ ਰਚਨਾ ਹੈ। ਵੈਸੇ ਤਾਂ ਸਾਰੇ ਹੀ ਇਨਸਾਨ ਸੋਹਣੀ ਰਚਨਾ ਹੈ ਸਾਧ ਸੰਗਤ ਜੀ, ਪਰ ਮਹਾਰਾਜ ਜੀ ਕਹਿੰਦੇ ਨੇ ਭਾਈ ਉਹ ਸੋਹਣੇ ਫੁੱਲ ਨੇ, ਧਰਤੀ ਤੇ ਸੋਹਣੇ ਲੱਗਦੇ ਨੇ ਸਾਧ ਸੰਗਤ ਜੀ, ਜਿਨ੍ਹਾਂ ਦੀ ਮੁਹੱਬਤ ਸੱਚੀ ਹੈ। ਜੋ ਸਾਧ ਸੰਗਤ ਜੀ ਖੁਦਾ ਦੇ ਇਸ਼ਕ ਦੇ ਵਿੱਚ ਰੰਗੇ ਹੋਏ ਨੇ, ਭਾਈ ਬੜੇ ਸੋਹਣੇ ਲੱਗਦੇ ਨੇ। ਇਹ ਸਾਧ ਸੰਗਤ ਜੀ ਜੋ ਬੇਈਮਾਨ ਨੇ, ਜਿਨ੍ਹਾਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੱਧਦਾ ਜਾ ਰਿਹਾ, ਉਹਨਾਂ ਵਾਸਤੇ ਸਤਿਗੁਰੂ ਜੀ ਪਤਾ ਕੀ ਫਰਮਾਉਂਦੇ ਨੇ? ਵਿਸਰਿਆ ਜਿਨ ਨਾਮ, ਕਿ ਭਾਈ ਜੋ ਸੱਚ ਦੇ ਮਾਰਗ ਨੂੰ ਭੁੱਲ ਗਏ, ਜੋ ਪ੍ਰਮਾਤਮਾ ਦੇ ਨਾਮ ਨੂੰ ਭੁੱਲ ਗਏ ਸਾਧ ਸੰਗਤ ਜੀ, ਉਹ ਧਰਤੀ ਤੇ ਬੋਝ ਨੇ ਸਾਧ ਸੰਗਤ ਜੀ, ਭਾਰ ਨੇ। ਸਾਧ ਸੰਗਤ ਜੀ, ਇੱਥੇ ਵੀ ਉਹਨਾਂ ਦਾ ਸਤਿਕਾਰ ਨਹੀਂ ਹੋਣਾ ਤੇ ਪ੍ਰਮਾਤਮਾ ਦੇ ਦਰਬਾਰ 'ਚ ਵੀ ਸਤਿਕਾਰ ਨਹੀਂ ਹੋਣਾ। ਤੇ ਜੋ ਸੱਚ ਦੇ ਮਾਰਗ ਤੇ ਚੱਲਦੇ ਨੇ, ਗੁਰੂ ਵਾਲੇ ਨੇ, ਗੁਰੂ ਦੀ ਹਰ ਗੱਲ ਮੰਨਦੇ ਨੇ, ਸਾਧ ਸੰਗਤ ਜੀ ਈਹਾ ਖਾਟ ਚਲੋ ਹਰ ਲਾਹਾ ਆਗੇ ਬਸਨ ਸੁਹੇਲਾ। ਸਾਧ ਸੰਗਤ ਜੀ, ਇੱਥੇ ਵੀ ਬੜਾ ਮਾਨ ਸਤਿਕਾਰ ਤੇ ਭਾਈ ਪ੍ਰਮਾਤਮਾ ਦੇ ਦਰਬਾਰ 'ਚ ਵੀ ਬੜਾ ਮਾਨ ਸਤਿਕਾਰ ਹੁੰਦਾ। ਰਤੈ ਇਸ਼ਕ ਖੁਦਾਏ ਰੰਗ ਦੀਦਾਰ ਦੇ। ਸਾਧ ਸੰਗਤ ਜੀ, ਜੋ ਖੁਦਾ ਦੇ, ਅੱਲਾ ਦੇ, ਵਾਹਿਗੁਰੂ ਦੇ, ਰਾਮ ਦੇ, ਹਰ ਦੇ, ਸੋਹੰਗ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ ਨਾ ਸਾਧ ਸੰਗਤ ਜੀ, ਉਹ ਧਰਤੀ ਤੇ ਬਹੁਤ ਸੋਹਣੇ ਲੱਗਦੇ ਨੇ ਤੇ ਦੁਨੀਆ ਉਹਨਾਂ ਨੂੰ ਪੂਜਦੀ ਹੈ ਸਾਧ ਸੰਗਤ ਜੀ, ਉਹਨਾਂ ਨੂੰ ਯਾਦ ਕਰਦੀ ਹੈ, ਨਮਸਕਾਰ ਕਰਦੀ ਹੈ, ਉਹਨਾਂ ਦੀ ਵਾਹ ਵਾਹ ਕਰਦੀ ਹੈ। ਤੇ ਸਾਧ ਸੰਗਤ ਜੀ, ਜਿਹੜੇ ਗਲਤ ਕੰਮ ਕਰਦੇ ਨੇ, ਹੁਣ ਜਿਹੜੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਰਹੇ ਨੇ, ਜੋ ਨਸ਼ੇ ਵੇਚਦੇ ਨੇ, ਨਸ਼ੇ ਵਿਕਾ ਰਹੇ ਨੇ ਸਾਧ ਸੰਗਤ ਜੀ, ਜੋ ਰਿਸ਼ਵਤ ਲੈਂਦੇ ਨੇ, ਬੇਈਮਾਨੀਆਂ ਕਰਦੇ ਨੇ, ਧੋਖੇ ਕਰਦੇ ਨੇ, ਸਾਧ ਸੰਗਤ ਜੀ ਸਾਨੂੰ ਨਕਲੀਆਂ ਚੀਜ਼ਾਂ ਖਵਾ ਰਹੇ ਨੇ। ਮਹਾਰਾਜ ਜੀ ਕਹਿੰਦੇ ਨੇ ਭਾਈ ਇਹ ਧਰਤੀ ਤੇ ਬੋਝ ਨੇ।
ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਵਿਸਰਿਆ ਜਿਨ ਨਾਮ, ਕੇ ਭਾਈ ਜੋ ਗੁਰੂ ਦੇ ਵਚਨ ਵਿਸਾਰ ਗਏ, ਜੋ ਸਾਧ ਸੰਗਤ ਜੀ ਪ੍ਰਮਾਤਮਾ ਦਾ ਨਾਮ ਕਦੇ ਜਪਦੇ ਨਹੀਂ ਹੈ, ਕਦੇ ਕਿਸੇ ਗਰੀਬ ਦਾ ਹੱਥ ਫੜਿਆ ਹੀ ਨਹੀਂ, ਕਦੇ ਮਾਨਵਤਾ ਦੀ ਸੇਵਾ ਕੀਤੀ ਨਹੀਂ। ਮਹਾਰਾਜ ਜੀ ਕਹਿੰਦੇ ਨੇ ਭਾਈ ਇਹ ਧਰਤੀ ਤੇ ਬੋਝ ਨੇ ਸਾਧ ਸੰਗਤ ਜੀ, ਧਰਤੀ ਵੀ ਇਹਨਾਂ ਨੂੰ ਸਹਾਰਦੀ ਹੋਈ ਸਾਧ ਸੰਗਤ ਜੀ ਪਰੇਸ਼ਾਨ ਹੁੰਦੀ ਹੈ। ਸੋ ਆਓ ਆਪਾਂ ਵੀ ਸਾਧ ਸੰਗਤ ਜੀ ਉਸ ਖੁਦਾ ਦੇ ਇਸ਼ਕ ਦੇ ਵਿੱਚ ਰੰਗੇ ਜਾਈਏ। ਤੇ ਉਹਦੇ ਰੰਗ ਦੇ ਵਿੱਚ ਰੰਗਣਾ ਕੀ ਹੈ ਸਾਧ ਸੰਗਤ ਜੀ? ਕੋਈ ਘਰ ਬਾਰ ਨਹੀਂ ਛੱਡਣਾ, ਕੋਈ ਕਰਮ ਕਾਂਡ ਨਹੀਂ ਕਰਨਾ ਸਾਧ ਸੰਗਤ ਜੀ, ਕੋਈ ਕੰਮ ਧੰਦਾ ਨਹੀਂ ਛੱਡਣਾ। ਮਹਾਰਾਜ ਜੀ ਕਹਿੰਦੇ ਨੇ ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, RAM ਮਿਲੈ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਭਾਈ ਆਪਣੇ ਘਰ ਦੇ ਵਿੱਚ ਰਹੋ, ਕੰਮ ਧੰਦਾ ਕਰੋ, ਕੋਈ ਨੌਕਰੀ ਬਿਜ਼ਨਸ ਜੋ ਕਰਨਾ ਕਰੋ ਸਾਧ ਸੰਗਤ ਜੀ। ਤੇ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਇਹ ਕਰਦੇ ਕਰਦੇ ਇਮਾਨਦਾਰੀ ਨਾਲ ਰੋਟੀ ਵੀ ਕਮਾਓ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਮਾਤਾ ਪਿਤਾ ਦੀ ਸੇਵਾ ਕਰੋ, ਰਿਸ਼ਤੇਦਾਰੀਆਂ ਨਿਭਾਓ, ਪਰ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ। ਕੰਮ ਕਰਦੇ ਕਰਦੇ ਸਵਾਸ ਸਵਾਸ ਉਸ ਪਰਮਾਤਮਾ ਦਾ ਸਿਮਰਨ ਕਰਦੇ ਰਹੋ। ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਕਰੋ। ਤੇ ਬੇਨਤੀ ਕਰਾਂਗੇ ਸਾਧ ਸੰਗਤ ਜੀ, ਜੋ ਇਹ ਕਰਦੇ ਨੇ ਨਾ, ਨੇਕ ਕਮਾਈ ਜੋ ਕਰੈ ਗ੍ਰਹਿ ਬੰਦ ਤਜ ਨਾ ਜਾਏ, ਰਵਿਦਾਸ ਪਿਆਰਾ ਰਾਮ ਤੋਂ ਗ੍ਰਹਿ ਮੈਂ ਮਿਲਹਿ ਆਏ। ਸਾਧ ਸੰਗਤ ਜੀ ਕਿਸੇ ਧਾਰਮਿਕ ਸਥਾਨ ਤੇ ਜਾਣ ਦੀ ਲੋੜ ਨਹੀਂ ਹੈ। ਜੋ ਗੁਰੂ ਦੇ ਵਚਨ ਘਰ ਬੈਠਾ ਹੀ ਮੰਨ ਲਵੇ ਨਾ, ਤੇ ਸਾਧ ਸੰਗਤ ਜੀ ਘਰੇ ਹੀ ਇਸ ਸਰੀਰ ਦੇ ਵਿੱਚ ਹੀ ਪਰਮਾਤਮਾ ਪ੍ਰਗਟ ਹੋ ਜਾਂਦਾ। ਉਹ ਜੋ ਗਿਆਨ ਰੂਪੀ ਪਰਮਾਤਮਾ ਸਾਡੇ ਅੰਦਰ ਹੈ, ਸਾਨੂੰ ਅੰਦਰੋਂ ਹੀ ਮਿਲ ਪੈਂਦਾ ਸਾਧ ਸੰਗਤ ਜੀ। ਆਪ ਲਿਏ ਲੜ ਲਾਏ ਦਰ ਦਰਵੇਸ਼ ਦੇ, ਤਿਨ ਧਨ ਜਣੇਂਦੀ ਮਾਏ ਆਏ ਸਫਲ ਸੇ। ਸਾਧ ਸੰਗਤ ਜੀ ਪਰਮਾਤਮਾ ਦੇ ਦਰਬਾਰ ਤੱਕ ਨਾ ਉਹੀ ਪਹੁੰਚ ਸਕਦਾ ਹੈ ਕਿ ਭਾਈ ਜਿਹਦੇ ਕੋਲ ਪੂਰਾ ਗੁਰੂ ਹੋਵੇ ਸਾਧ ਸੰਗਤ ਜੀ, ਪੂਰਨ ਗੁਰੂ, ਉਹ ਗੁਰੂ ਜਿਹਨੇ ਸਾਧ ਸੰਗਤ ਜੀ ਆਪ ਕਮਾਈ ਕੀਤੀ ਹੋਵੇ, ਆਪਣੇ ਅੰਦਰੋਂ ਉਸ ਪਰਮਾਤਮਾ ਦੀ ਖੋਜ ਕੀਤੀ ਹੋਵੇ। ਸਾਧ ਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਆਪ ਲੀਏ ਲੜ ਲਾਏ ਦਰ ਦਰਵੇਸ਼ ਦੇ। ਕਿ ਸਾਧ ਸੰਗਤ ਜੀ ਜਦੋਂ ਆਪਾਂ ਸੱਚ ਦੇ ਮਾਰਗ ਤੇ ਚੱਲਦੇ ਆ ਨਾ, ਜਦੋਂ ਸਾਡੇ ਅੰਦਰ ਥੋੜ੍ਹੀ ਜਿਹੀ ਵੀ ਭਾਵਨਾ ਪੈਦਾ ਹੁੰਦੀ ਨਾ ਸਾਧ ਸੰਗਤ ਜੀ, ਉਹ ਪਰਮਾਤਮਾ ਆਪੇ ਹੀ ਲੜ ਲਾ ਦਿੰਦਾ। ਦੇਖੋ ਸਾਧ ਸੰਗਤ ਜੀ, ਆਪਾਂ ਇੱਕ ਦੂਜੇ ਨੂੰ ਕਦੇ ਨਹੀਂ ਜਾਣਦੇ ਸੀ। ਹੁਣ ਇਹ ਪੰਜਾਬੀ ਦੀ ਕਲਾਸ ਹੈ, ਉਧਰ ਕਰਨਾਟਕਾ ਦੀ ਕਲਾਸ ਚੱਲ ਰਹੀ ਹੈ, ਅਸਾਮ ਦੇ ਵਿੱਚ ਹੈ, ਹਿਮਾਚਲ ਦੇ ਵਿੱਚ ਹੈ, ਗੁਜਰਾਤ ਦੇ ਵਿੱਚ ਚੱਲ ਰਹੀ ਹੈ ਸਾਧ ਸੰਗਤ ਜੀ। ਸਵੇਰੇ ਆਲ ਇੰਡੀਆ ਦੀ ਕਲਾਸ ਚੱਲਦੀ ਹੈ, ਸਾਰੀਆਂ ਸੰਗਤਾਂ ਬੈਠੀਆਂ ਹੁੰਦੀਆਂ ਨੇ। ਸਾਧ ਸੰਗਤ ਜੀ ਆਪਾਂ ਇੱਕ ਦੂਜੇ ਨੂੰ ਕਿੱਥੇ ਜਾਣਦੇ ਸੀ? ਇੰਨੇ ਇੰਨੇ ਸਾਲ ਬੀਤ ਗਏ ਸਾਧ ਸੰਗਤ ਜੀ, ਨਾਮ ਤਾਂ ਬਹੁਤ ਦੂਰ ਦੀ ਗੱਲ ਹੈ, ਕਦੇ ਸ਼ਕਲਾਂ ਨਹੀਂ ਦੇਖੀਆਂ ਇੱਕ ਦੂਜੇ ਦੀਆਂ। ਪਰ ਸਾਨੂੰ ਜੋੜਿਆ ਕਿਹਨੇ? ਗੁਰੂ ਰਵਿਦਾਸ ਮਹਾਰਾਜ ਜੀ ਦੇ ਪਿਆਰ ਨੇ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨੇ। ਸਾਧ ਸੰਗਤ ਜੀ ਅੱਜ ਬਲਬੀਰ ਸਿੰਘ ਜੀ ਕਥਾ ਕਰਕੇ ਆਏ ਨੇ ਨਾ, ਅੱਜ ਪੂਰੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਉਹਨਾਂ ਦੀ ਆਵਾਜ਼ ਗਈ।
ਸਾਧ ਸੰਗਤ ਜੀ, ਕਿੰਨੀਆਂ ਸੰਗਤਾਂ ਨੇ ਸੁਣਿਆ, ਫਿਰ ਲਾਈਵ ਵੀ ਲੱਗਿਆ ਹੋਇਆ ਹੈ। ਤੇ ਸਾਧ ਸੰਗਤ ਜੀ, ਕਿੰਨੀਆਂ ਸਟੇਟਾਂ ਦੇ ਵਿੱਚ ਬਲਵੀਰ ਸਿੰਘ ਜੀ ਦੀ ਆਵਾਜ਼ ਗਈ ਹੈ। ਇਹ ਕਰਨ ਵਾਲਾ ਕੌਣ ਹੈ? ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ ਆਪ ਲੀਏ ਲੜ ਲਾਏ। ਸਾਧ ਸੰਗਤ ਜੀ, ਜਿਹਦੇ ਅੰਦਰ ਭਾਵਨਾ ਹੁੰਦੀ ਹੈ ਨਾ ਕੁਝ ਕਰਨ ਦੀ, ਸੱਚ ਦੇ ਮਾਰਗ ਤੇ ਚੱਲਣ ਦੀ, ਗੁਰੂ ਨੂੰ ਪ੍ਰਾਪਤ ਕਰਨ ਦੀ, ਗੁਰੂ ਦੀ ਗੁਰਬਾਣੀ ਪੜ੍ਹਨ ਦੀ, ਸਾਧ ਸੰਗਤ ਜੀ ਜਿੱਥੇ ਭਾਵਨਾ ਹੁੰਦੀ ਹੈ ਉੱਥੇ ਸਾਧ ਸੰਗਤ ਜੀ ਉਹ ਪ੍ਰਮਾਤਮਾ ਬਾਂਹ ਜ਼ਰੂਰ ਫੜਦਾ ਹੈ। ਉਹ ਸੁਣਿਆ ਹੋਏਗਾ ਨਾ, ਬਚਪਨ 'ਚ ਦੱਸਿਆ ਜਾਂਦਾ ਸੀ ਕਿ ਭਾਈ ਪ੍ਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਨੇ। ਸੱਚ ਹੈ ਸਾਧ ਸੰਗਤ ਜੀ। ਅੱਜ ਗੁਰਬਾਣੀ ਵੀ ਇਹੀ ਕਹਿ ਰਹੀ ਹੈ, ਆਪ ਲੀਏ ਲੜ ਲਾਏ ਦਰ ਦਰਵੇਸ਼ ਦੇ। ਸਾਧ ਸੰਗਤ ਜੀ, ਉਹ ਪਰਮ ਪਿਤਾ ਪਰਮਾਤਮਾ ਆਪ ਬਾਂਹ ਫੜਦਾ ਹੈ, ਪਰ ਫੜੇਗਾ ਉਹਦੀ ਬਾਂਹ ਸਾਧ ਸੰਗਤ ਜੀ ਜਿਹਦੇ ਅੰਦਰ ਭਾਵਨਾ ਹੋਏਗੀ। ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਤੇ ਬਿਨਾਂ ਭਾਵਨਾ ਤੋਂ ਸਾਧ ਸੰਗਤ ਜੀ ਭਗਤੀ ਨਹੀਂ ਪੈਦਾ ਹੁੰਦੀ। ਤੇ ਭਾਵਨਾ ਪੈਦਾ ਕਿੱਥੇ ਹੋਏਗੀ ਸਾਧ ਸੰਗਤ ਜੀ? ਸਤਸੰਗ ਦੇ ਵਿੱਚ। ਜਦੋਂ ਆਪਾਂ ਗੁਰਬਾਣੀ ਨਾਲ ਜੁੜਾਂਗੇ, ਸਤਸੰਗ 'ਚ ਆਵਾਂਗੇ, ਸਾਧ ਸੰਗਤ ਜੀ ਕਿਸੇ ਚੰਗੇ ਬੰਦੇ ਦੀ ਸੰਗਤ ਕਰਾਂਗੇ ਤਾਂ ਅੰਦਰ ਭਾਵਨਾ ਪੈਦਾ ਹੋਏਗੀ। ਮਾੜੇ ਬੰਦੇ ਕੋਲ ਬੈਠਾਂਗੇ ਸਾਧ ਸੰਗਤ ਜੀ ਨੇ ਮਾੜੀਆਂ ਗੱਲਾਂ ਕਰਨੀਆਂ ਨੇ, ਵਾਸ਼ਨਾ ਦੀ ਗੱਲ ਕਰੇਗਾ, ਜੂਏ ਦੀ ਗੱਲ ਕਰੇਗਾ, ਨਸ਼ੇ ਦੀ ਗੱਲ ਕਰੇਗਾ। ਸਾਧ ਸੰਗਤ ਜੀ ਸਤਸੰਗੀ ਕੋਲ ਬੈਠੋਗੇ, ਉਹਨੇ ਤਾਂ ਪਹਿਲਾਂ ਭਾਈ ਇਹ ਪੁੱਛਣਾ ਕਿ ਸਾਧ ਸੰਗਤ ਜੀ ਭਾਈ ਤੁਹਾਡਾ ਹਾਲ ਚਾਲ ਠੀਕ ਹੈ, ਪਰਿਵਾਰ ਠੀਕ ਹੈ, ਸਾਧ ਸੰਗਤ ਜੀ ਬੱਚੇ ਕੀ ਕਰਦੇ ਨੇ, ਤੁਸੀਂ ਕੀ ਕਰਦੇ ਹੋ? ਤੇ ਜਿੱਥੇ ਕਮੀ ਲੱਗੇਗੀ ਸਾਧ ਸੰਗਤ ਜੀ ਉਹ ਗਾਈਡ ਵੀ ਕਰੇਗਾ, ਦੱਸੇਗਾ ਵੀ, ਉਹ ਬੱਚਿਆਂ ਨੂੰ ਵੀ ਗਾਈਡ ਕਰੇਗਾ, ਸਾਧ ਸੰਗਤ ਜੀ ਤੁਹਾਨੂੰ ਵੀ ਗਾਈਡ ਕਰੇਗਾ। ਤੇ ਬੁਰੀਆਂ ਆਦਤਾਂ ਨਾ ਤਾਂ ਉਹਦੇ ਕੋਲ ਆਪ ਹੋਣਗੀਆਂ ਨਾ ਤੁਹਾਨੂੰ ਦੇਵੇਗਾ। ਸਾਧ ਸੰਗਤ ਜੀ ਕਿਸੇ ਸ਼ਰਾਬੀ ਕੋਲ ਬਹਿ ਜਾਵਾਂਗੇ, ਉਹਨੇ ਸ਼ਰਾਬ ਦੀਆਂ ਹੀ ਗੱਲਾਂ ਕਰਨੀਆਂ ਨੇ। ਜੁਆਰੀ ਕੋਲ ਬੈਠਾਂਗੇ ਸਾਧ ਸੰਗਤ ਜੀ, ਕਿਸੇ ਨਾ ਕਿਸੇ ਨੇ ਕਿਸੇ ਦਿਨ ਉਹਨੇ ਤੁਹਾਨੂੰ ਵੀ ਪੁੱਛ ਲੈਣਾ ਕਿ ਭਾਈ ਆ ਮੇਰੇ ਨਾਲ ਜੂਆ ਖੇਲ। ਸ਼ਰਾਬੀ ਨੇ ਕਦੇ ਨਾ ਕਦੇ ਤੁਹਾਨੂੰ ਵੀ ਪੁੱਛ ਲੈਣਾ ਸਾਧ ਸੰਗਤ ਜੀ ਕਿ ਭਾਈ ਸ਼ਰਾਬ ਪੀ। ਇਸ ਕਰਕੇ ਸਾਧ ਸੰਗਤ ਜੀ ਸੰਗਤ ਦੀ ਮਹਾਨਤਾ ਬਹੁਤ ਹੈ। ਮਹਾਰਾਜ ਜੀ ਕਹਿੰਦੇ ਨੇ ਪ੍ਰਮਾਤਮਾ ਬਾਂਹ ਫੜਦਾ ਹੈ, ਪਰ ਕਿਹਦੀ? ਜਿਹਦੇ ਅੰਦਰ ਭਾਵਨਾ ਪੈਦਾ ਹੁੰਦੀ ਹੈ। ਇਸ ਕਰਕੇ ਸਾਰੇ ਮਾਤਾ ਪਿਤਾ ਨੂੰ ਬੇਨਤੀ ਕਿ ਭਾਈ ਆਪਣੇ ਬੱਚਿਆਂ ਦੇ ਅੰਦਰ ਥੋੜੀ ਥੋੜੀ ਭਾਵਨਾ ਸ਼ੁਰੂ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਪਰ ਥੋੜਾ ਜਿਹਾ ਸਾਧ ਸੰਗਤ ਜੀ ਗੁਰਬਾਣੀ ਨਾਲ ਜੋੜ ਕੇ ਰੱਖੋ। ਸਵੇਰੇ ਕੋਈ ਅੱਧਾ ਘੰਟਾ, ਸ਼ਾਮ ਨੂੰ ਕੋਈ ਅੱਧਾ ਘੰਟਾ ਗੁਰਬਾਣੀ ਨਾਲ ਜੋੜੋ, ਸਤਸੰਗ ਨਾਲ ਜੋੜੋ। ਸਾਧ ਸੰਗਤ ਜੀ ਜਦੋਂ ਬੱਚੇ ਵੱਡੇ ਹੋਣਗੇ ਤੁਹਾਨੂੰ ਰਿਜ਼ਲਟ ਵੀ ਦਿਖਾਈ ਦੇਗਾ। ਗੁਰਬਾਣੀ ਨਾਲ ਜੁੜਿਆ ਹੋਇਆ ਬੱਚਾ ਨਸ਼ੇ ਨਹੀਂ ਕਰੇਗਾ ਸਾਧ ਸੰਗਤ ਜੀ, ਲੜਾਈ ਝਗੜੇ 'ਚ ਨਹੀਂ ਪਏਗਾ। ਉਹ ਮਾਤਾ ਪਿਤਾ ਦੀ ਸੇਵਾ ਵੀ ਕਰੇਗਾ, ਸਮਾਜ ਦੀ ਸੇਵਾ ਵੀ ਕਰੇਗਾ, ਪੜ੍ਹ ਲਿਖ ਕੇ ਸਾਧ ਸੰਗਤ ਜੀ ਅੱਗੇ ਵੀ ਵਧੇਗਾ। ਤਿਨ ਧੰਨ ਜਣੇਂਦੀ ਮਾਏ ਆਏ ਸਫਲ ਸੇ। ਭਾਈ ਕਰਮਾਂ ਵਾਲੀ ਮਾਂ ਹੈ ਜੋ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ, ਸਤਸੰਗ ਨਾਲ, ਕੀਰਤਨ ਨਾਲ ਜੋੜਦੀ ਹੈ। ਕਰਮਾਂ ਵਾਲੀ ਮਾਂ ਸਾਧ ਸੰਗਤ ਜੀ ਜੋ ਆਪਣੇ ਬੱਚਿਆਂ 'ਚ ਵਹਿਮ, ਭਰਮ, ਅਡੰਬਰ, ਪਖੰਡ ਖਤਮ ਕਰਦੀ ਹੈ। ਤੇ ਸਤਿਗੁਰ ਬਾਬਾ ਫਰੀਦ ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਕਰਮਾਂ ਵਾਲੀ ਮਾਂ ਹੈ ਜਿਹਦੇ ਬੱਚੇ ਸਾਧ ਸੰਗਤ ਜੀ ਨਾਮ ਜਪਦੇ ਨੇ। ਸਾਧ ਸੰਗਤ ਜੀ ਧੰਨ ਦੇ।
ਸਤਸੰਗ ਜੀ, ਧੰਨ ਹੈ ਉਹ ਮਾਂ। ਸਤਸੰਗ ਜੀ, ਇੱਕ ਧਾਰਨਾ ਸੁਣੀ ਹੋਏਗੀ, ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਸਤਸੰਗ ਜੀ ਜਿਨ੍ਹਾਂ ਦੇ ਬੱਚੇ ਨਾਮ ਜਪਦੇ ਨੇ। ਤੇ ਸਤਸੰਗ ਜੀ, ਨਾਮ ਜਪਣ 'ਚ ਖਰਚਾ ਕੀ ਹੁੰਦਾ? ਇੱਕ ਪੈਸਾ ਨਹੀਂ ਖਰਚ ਹੁੰਦਾ। ਗੁਰਬਾਣੀ ਪੜ੍ਹਨ 'ਚ ਕੀ ਖਰਚ ਹੁੰਦਾ? ਕੋਈ ਧੂਪ ਨਹੀਂ, ਕੋਈ ਜੋਤ ਨਹੀਂ, ਕੋਈ ਅਗਰਬੱਤੀ ਨਹੀਂ, ਕਿਤੇ ਕੰਮ ਛੱਡਣ ਦੀ ਲੋੜ ਨਹੀਂ। ਸਤਸੰਗ ਜੀ, ਕੋਈ ਪੜ੍ਹਾਈ ਛੱਡਣ ਦੀ ਲੋੜ ਨਹੀਂ, ਨਾ ਘਰ-ਬਾਰ ਛੱਡਣ ਦੀ ਲੋੜ ਨਹੀਂ। ਇਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਮਾਰਗ ਹੈ, ਇਹ ਗੁਰੂ ਕਬੀਰ, ਗੁਰੂ ਨਾਮਦੇਵ, ਗੁਰੂ ਨਾਨਕ ਸਾਹਿਬ ਦਾ ਮਾਰਗ ਹੈ, ਜਿੱਥੇ ਇੱਕ ਰੁਪਿਆ ਖਰਚਾ ਨਹੀਂ ਹੁੰਦਾ ਸਤਸੰਗ ਜੀ ਭਗਤੀ ਕਰਨ ਦਾ। ਨਾ ਕੋਈ ਚੜਾਵਾ ਚੜਾਣਾ, ਨਾ ਕੋਈ ਪ੍ਰਸ਼ਾਦ ਚੜਾਉਣ ਦੀ ਲੋੜ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ। ਸਤਸੰਗ ਜੋ ਪਰਮਪਿਤਾ ਪ੍ਰਮਾਤਮਾ ਸਾਰਿਆਂ ਨੂੰ ਪਾਲਣ ਵਾਲਾ ਹੈ, ਬੇਅੰਤ ਹੈ ਸਤਸੰਗ, ਅਜ ਤੱਕ ਕੋਈ ਨਹੀਂ ਕਥ ਪਾਇਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਖੁਦ ਲਿਖਦੇ ਨੇ, ਫਰਮਾਉਂਦੇ ਨੇ, ਕਹਿ ਰਵਿਦਾਸ ਅਕਥ ਕਥਾ। ਸਤਸੰਗ ਜੀ, ਜਿਨ੍ਹਾਂ ਨੇ ਪਾ ਲਿਆ ਨਾ, ਉਹ ਵੀ ਕਹਿੰਦੇ ਨੇ ਕਿ ਭਾਈ ਉਹਦੀ ਕਥਾ ਅਕਥ ਹੈ, ਕਦੇ ਕਥ ਹੀ ਨਹੀਂ ਸਕਦੀ। ਉਹ ਬੇਅੰਤ ਸਤਸੰਗ ਜੀ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਤੇ ਸਤਸੰਗ ਜੀ, ਜਿਨ੍ਹਾਂ ਨੇ ਰੱਬ ਪਾ ਲਿਆ, ਜਿਨ੍ਹਾਂ ਨੇ ਬ੍ਰਹਮ ਗਿਆਨ ਦੀ ਪ੍ਰਾਪਤੀ ਕਰ ਲਈ, ਸਤਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਭਾਈ ਉਹਨਾਂ ਦੇ ਤਾਂ ਪੈਰ ਚੁੰਮਣੇ ਚਾਹੀਦੇ ਨੇ, ਉਹਨਾਂ ਦੇ ਤਾਂ ਕਿਤੇ ਪੈਰਾਂ ਦੀ ਮਿੱਟੀ ਵੀ ਮਿਲ ਜਾਵੇ ਨਾ ਸਤਸੰਗਤ ਜੀ, ਜਿਨ੍ਹਾਂ ਨੂੰ ਮਾਲਕ ਪ੍ਰਾਪਤ ਹੋ ਗਿਆ, ਜਿਨ੍ਹਾਂ ਨੇ ਸੱਚ ਦੀ ਖੋਜ ਕਰ ਲਈ, ਜੋ ਬ੍ਰਹਮ ਗਿਆਨੀ ਹੋ ਚੁੱਕੇ ਨੇ, ਉਹਨਾਂ ਦੀ ਕਿਤੇ ਪੈਰ ਦੀ ਮਿੱਟੀ ਮਿਲ ਜਾਵੇ ਸਤਸੰਗਤ ਜੀ, ਮੱਥੇ ਤੇ ਲਾਣੀ ਚਾਹੀਦੀ, ਉਹਨਾਂ ਦੇ ਤਾਂ ਪੈਰ ਚੁੰਮਣੇ ਚਾਹੀਦੇ ਨੇ। ਤੇ ਸਤਸੰਗਤ ਜੀ, ਮਹਾਨਤਾ ਕਿੰਨੀ ਹੈ ਕਿੰਨਾ ਦੀ, ਜਿਨ੍ਹਾਂ ਨੇ ਅੰਦਰੋਂ ਖੋਜ ਕੀਤੀ, ਬਾਹਰੋਂ ਨਹੀਂ ਸਤਸੰਗਤ ਜੀ, ਬਾਹਰ ਤਾਂ ਕੁਝ ਮਿਲਣਾ ਹੀ ਨਹੀਂ ਹੈ। ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਪਰਮ ਭਲਾਈ। ਤੇਰੀ ਭਨੈ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਸਤਸੰਗਤ ਜੀ, ਜੋ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਂਦਾ, ਮਾਲਕ ਉਹਨੂੰ ਬਖਸ਼ਦਾ, ਚਾਹੇ ਕਿੱਡਾ ਹੀ ਵੱਡਾ ਪਾਪੀ ਆ ਜਾਵੇ। ਸਤਸੰਗਤ ਜੀ, ਮਹਾਰਾਜ ਜੀ ਨੇ ਨਾਮ ਵੀ ਦੱਸੇ ਨੇ, ਗਨਕਾ ਥੀ ਕਿਸ ਕਰਮਾ ਜੋਗ, ਪਰਪੁਰ ਸੰਸੋ ਰਮਤੀ ਭੋਗ, ਨਿਸਬਾ ਸਰ ਦੁਸ ਕਰਮ ਕਮਾਈ, RAM ਕਹਿਤ ਬੈਕੁੰਠੈ ਜਾਈ। ਸਤਸੰਗਤ ਜੀ, ਐਡੀ ਵੱਡੀ ਵੈਸ਼ਿਆ ਤੋਂ ਦੁਸ਼ਕਰਮ ਕਰਦੀ ਸੀ, ਜਦੋਂ ਉਹਨਾਂ ਦੀ ਜ਼ਿੰਦਗੀ 'ਚ ਸਾਧੂ ਆਇਆ ਸਤਸੰਗਤ ਜੀ, ਉਹਨਾਂ ਦੇ ਸਾਰੇ ਕਰਮ ਬਦਲ ਗਏ। ਸਤਿਗੁਰ ਜੀ ਫਰਮਾਉਂਦੇ ਨੇ, ਜੋ ਪੇ ਹਮਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਸਤਸੰਗਤ ਜੀ, ਜੇ ਗਲਤੀ ਨਾਲ ਵੀ ਮਾੜਾ ਕਰਮ ਹੋਇਆ ਨਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਅਜਾਮਲ ਪਿੰਗਲਾ ਲੁਪਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੈ ਤੂੰ ਕਿਉਂ ਨਾ ਤਰੈ ਰਵਿਦਾਸ। ਕਿ ਭਾਈ ਐਡੇ ਵੱਡੇ ਵੱਡੇ ਪਾਪੀ ਤਰ ਗਏ ਤਾਂ ਸਤਸੰਗਤ ਜੀ ਆਪਾਂ ਕਿਉਂ ਨਹੀਂ ਤਰ ਸਕਦੇ?
ਸਾਧ ਸੰਗਤ ਜੀ, ਆਪਾਂ ਹਿਟਲਰ ਵਾਂਗੂ ਰੋਜ਼ ਬੰਦੇ ਵੀ ਨਹੀਂ ਮਾਰ ਰਹੇ, ਆਪਾਂ ਕੋਈ ਚੋਰੀ ਵੀ ਨਹੀਂ ਕਰਦੇ, ਕੋਈ ਠੱਗੀ ਨਹੀਂ ਕਰ ਰਹੇ। ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਭਾਈ ਐਡੇ ਵੱਡੇ ਵੱਡੇ ਪਾਪੀ ਤਰ ਗਏ, ਆਪਾਂ ਕਿਉਂ ਨਹੀਂ ਤਰ ਸਕਦੇ? ਸਾਧ ਸੰਗਤ ਜੀ, ਕਦੇ ਵੀ ਕੋਈ ਗਲਤੀ ਹੋਈ ਹੋਵੇ ਨਾ ਜ਼ਿੰਦਗੀ 'ਚ, ਇੱਕ ਵਾਰ ਹੱਥ ਜੋੜ ਕੇ ਗੁਰੂ ਦੇ ਸਾਹਮਣੇ ਆਓ, ਵਾਅਦਾ ਕਰੋ, ਗੁਰੂ ਜੀ ਮੇਰੇ ਤੋਂ ਆਹ ਗਲਤੀ ਹੋਈ ਹੈ, ਪਰ ਮੈਂ ਵਾਅਦਾ ਕਰਦਾ ਆਪਦੇ ਚਰਨਾਂ 'ਚ ਸਾਧ ਸੰਗਤ ਜੀ ਝੁੱਕ ਕੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਨੀ ਕਿ ਗੁਰੂ ਜੀ ਅੱਜ ਤੋਂ ਜੋ ਤੁਹਾਡੇ ਵਚਨ ਅਸੀਂ ਉਹੀ ਕਰਾਂਗੇ, ਦੂਸਰੇ ਪਾਸੇ ਵੱਲ ਜਾਂਦੇ ਵੀ ਨਹੀਂ। ਉਹ ਕੋਈ ਕੰਮ ਨਹੀਂ ਕਰਦੇ ਜੋ ਸਾਧ ਸੰਗਤ ਜੀ ਗੁਰੂ ਦੇ ਵਚਨ ਤੋੜਦੇ ਹੋਣ। ਤੇ ਮਹਾਰਾਜ ਜੀ ਕਹਿੰਦੇ ਨੇ, ਜੈਸੇ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਪਾਤੀ ਬਹੁੜ ਪਿਤਾ ਗਲ ਲਾਵੈ। ਪਿਛਲੇ ਔਗੁਣ ਬਖਸ਼ ਲਏ ਹਰ ਆਗੈ ਮਾਰਗ ਪਾਵੈ। ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਵੀ ਸਮਝਾ ਰਹੇ ਨੇ, ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਕਿ ਭਾਈ ਜੋ ਖੁਦਾ ਦੀ ਸਾਧ ਸੰਗਤ ਜੀ ਖੁਦਾ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਸਾਧ ਸੰਗਤ ਜੋ ਬਖਸ਼ਿਆ ਜਾਂਦਾ ਹੈ, ਪਰ ਆਣਾ ਸੱਚੇ ਮਨ ਨਾਲ। ਇਹ ਨਹੀਂ ਹੈ ਕਿ ਭਾਈ ਅੱਜ ਮਾਫੀ ਮੰਗੀ ਕੱਲ ਤੋਂ ਫੇਰ ਉਹੀ ਕੰਮ ਸ਼ੁਰੂ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਤੇ ਸਾਧ ਸੰਗਤ ਜੀ ਜਿਹਨੂੰ ਉਹ ਬਖਸ਼ਦਾ ਹੈ ਨਾ, ਸਾਧ ਸੰਗਤ ਜੀ ਜਿਹਨੂੰ ਗੁਰੂ ਬਖਸ਼ ਦੇਵੇ ਉਹਨੂੰ ਬੰਦਗੀ ਮਿਲ ਜਾਂਦੀ। ਤੇ ਭਾਈ ਜਿਹਨੂੰ ਬੰਦਗੀ ਮਿਲ ਗਈ ਸਾਧ ਸੰਗਤ ਜੀ, ਫਿਰ ਉਹ ਪਰਮ ਪਿਤਾ ਪਰਮਾਤਮਾ ਨੂੰ ਬਖਸ਼ ਦਿੰਦਾ ਹੈ। ਤੋ ਆਓ ਸਾਧ ਸੰਗਤ ਜੀ ਪਹਿਲਾਂ ਗੁਰੂ ਵਾਲੇ ਬਣੀਏ। ਤੇ ਸਾਧ ਸੰਗਤ ਜੀ ਗੁਰੂ ਹੀ ਹੈ ਜਿਹਨੇ ਸਾਨੂੰ ਬ੍ਰਹਮ ਗਿਆਨ ਦੇ ਨਾਲ ਜੋੜਨਾ ਹੈ, ਗੁਰੂ ਹੀ ਹੈ ਜਿਹਨੇ ਸੱਚ ਤੇ ਝੂਠ ਦੇ ਵਿੱਚ ਸਾਨੂੰ ਫਰਕ ਕਰਕੇ ਦੱਸਣਾ ਹੈ, ਗੁਰੂ ਹੀ ਹੈ ਜੋ ਸਾਨੂੰ ਦੱਸੇਗਾ ਕਿ ਅਡੰਬਰ ਪਖੰਡ ਕੀ ਹੈ, ਭਗਤੀ ਕੀ ਹੈ। ਇਹ ਸਾਧ ਸੰਗਤ ਜੀ ਗੁਰੂ ਹੀ ਹੈ ਜੋ ਸਾਡੇ ਤੇ ਪ੍ਰਮਾਤਮਾ ਨੂੰ ਸਾਧ ਸੰਗਤ ਜੀ ਇੱਕੋ ਕਰ ਦੇਵੇਗਾ। ਜੋ ਸਾਡੇ ਅੰਦਰ ਫਰਕ ਹੈ ਨਾ, ਰਾਮ ਕਬੀਰਾ ਏਕ ਪਏ ਹੈ ਕੋਈ ਨਾ ਸਕੈ ਪਹਿਚਾਨੀ। ਸੋ ਭਾਈ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਅੱਜ ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਨੇ ਬੜਾ ਸੋਹਣਾ ਵਚਨ ਕੀਤਾ ਕਿ ਭਾਈ ਅੱਜ ਜੋ ਲੋਕ ਨੇ ਨਾ, ਉਹਨਾਂ ਦੇ ਮਨ ਦੇ ਵਿੱਚ ਕੁਝ ਹੋਰ ਹੁੰਦਾ ਤੇ ਸਾਧ ਸੰਗਤ ਜੀ ਜ਼ਬਾਨਾਂ ਤੇ ਕੁਝ ਹੋਰ ਹੁੰਦਾ। ਸਾਡੇ ਸਾਹਮਣੇ ਕੁਝ ਹੋਰ ਨੇ ਸਾਧ ਸੰਗਤ ਜੀ, ਤੁਹਾਡੇ ਸਾਹਮਣੇ ਕੁਝ ਹੋਰ ਨੇ। ਤੇ ਭਾਈ ਐਸੇ ਚਿਹਰਿਆਂ ਤੋਂ ਬਚ ਕੇ ਰਹੋ। ਸਾਧ ਸੰਗਤ ਜੀ ਕੋਈ ਲੜਾਈ ਝਗੜਾ ਨਹੀਂ ਕਰਨਾ, ਸਭ ਲਈ ਅਰਦਾਸ ਬੇਨਤੀ ਕਰੋ। ਸਗੋਂ ਜੋ ਜ਼ਿਆਦਾ ਮਾੜੇ ਨੇ ਉਹਨਾਂ ਲਈ ਅਰਦਾਸ ਬੇਨਤੀ ਜ਼ਿਆਦਾ ਕਰਨੀ ਹੈ ਕਿ ਪ੍ਰਮਾਤਮਾ ਜੀ ਇਹਨਾਂ ਨੂੰ ਵੀ ਸੁਮੱਤ ਦੇ, ਇਹ ਵੀ ਸਤਸੰਗ ਦੇ ਵਿੱਚ ਆਉਣ, ਇਹ ਵੀ ਆਪਦੀ ਬਾਣੀ ਪੜ੍ਹਨ, ਇਹ ਵੀ ਸੱਚ ਦੇ ਮਾਰਗ ਤੇ ਚੱਲਣ, ਇਹ ਵੀ ਮਾਨਵਤਾ ਦੀ ਸੇਵਾ ਕਰਨ। ਸਾਧ ਸੰਗਤ ਜੀ ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਸਾਧ ਸੰਗਤ ਜੀ ਸਭ ਦਾ ਭਲਾ ਮੰਗਿਆ ਕਰੋ, ਕੁਛ ਨਹੀਂ ਲੈ ਜਾਣਾ ਇਸ ਧਰਤੀ ਤੋਂ। ਤੇ ਸਾਡੇ ਕੱਪੜੇ ਵੀ ਲਾਹ ਲੈਣੇ ਨੇ ਸਾਧ ਸੰਗਤ ਜੀ, ਗਹਿਣੇ ਤਾਂ ਸਾਧ ਸੰਗਤ ਜੀ ਪਹਿਲਾਂ ਲਾਹ ਲੈਂਦੇ ਨੇ। ਇਹ ਬੰਗਲਾ, ਕੋਠੀ, ਗਾੜੀ, ਕਾਰ, ਪੈਸਾ, ਬੈਂਕ ਅਕਾਊਂਟ ਕੁਛ ਨਹੀਂ ਨਾਲ ਜਾਣਾ ਸਾਧ ਸੰਗਤ ਜੀ। ਇਹ ਜੋ 24 ਘੰਟੇ ਮੋਬਾਈਲ ਫੋਨ ਹੁਣ ਸਾਡੇ ਨਾਲ ਰਹਿੰਦਾ ਇਹ ਸਾਧ ਸੰਗਤ ਜੀ ਇਹ ਵੀ ਨਹੀਂ ਨਾਲ ਜਾਂਦਾ। ਤੇ ਸਭ ਤੋਂ ਵੱਡਾ ਜੋ ਸਾਡਾ ਸਰੀਰ ਹੈ, ਇਹ ਵੀ ਸਾਧ ਸੰਗਤ ਜੀ ਇੱਥੇ ਹੀ ਸੜ ਕੇ ਸੁਆਹ ਹੋ ਜਾਣਾ। ਤੇ ਜਾਣਗੇ ਤਾਂ ਸਾਡੇ ਕਰਮ ਨਾਲ ਜਾਣਗੇ। ਤੇ ਸਾਧ ਸੰਗਤ ਜੀ ਆਓ ਆਪਾਂ ਕਰਮਾਂ ਨੂੰ ਹੀ ਸੁਧਾਰਨਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। Satnam Satnam Sohang Satnam ਜੀ।